ਇਨ੍ਹੀਂ ਦਿਨੀਂ ਮਹਿੰਗਾਈ ਸਾਰੀ ਦੁਨੀਆ ਵਿੱਚ ਵਧੀ ਹੈ ਅਤੇ ਤਕਰੀਬਨ ਦੁਨੀਆ ਦੇ ਸਾਰੇ ਹਿੱਸਿਆਂ ਵਿੱਚ ਲਾਗਤ ਅਤੇ ਕੀਮਤਾਂ ਵਿੱਚ ਵਾਧਾ ਹੋਇਆ, ਪਰ ਇਸ ਦੇ ਬਾਵਜੂਦ ਇਹ ਆਪਣੇ ਆਪ ਵਿੱਚ ਇੱਕ ਬੇਹੱਦ ਦਿਲਚਸਪ ਵਿਸ਼ਾ ਹੈ ਕਿ ਪੂਰੀ ਦੁਨੀਆ ਵਿੱਚ ਸਭ ਤੋਂ ਮਹਿੰਗੀ ਥਾਂ ਰਹਿਣ ਲਈ ਕਿਹੜੀ ਹੈ, ਭਾਵ ਕਿਹੜਾ ਸ਼ਹਿਰ ਰਹਿਣ ਲਈ ਸਭ ਤੋਂ ਮਹਿੰਗਾ ਪੈਂਦਾ ਹੈ। ਹੁਣ ਗੱਲ ਜਦੋਂ ਮਹਿੰਗੇ ਸ਼ਹਿਰ ਦੀ ਹੋਣੀ ਹੈ ਤਾਂ ਤੁਹਾਡਾ ਧਿਆਨ ਸੁਭਾਵਕ ਵੱਡੇ ਦੇਸ਼ਾਂ ਵੱਲ ਜਾਵੇਗਾ, ਜਿਵੇਂ ਕਿ ਅਮਰੀਕਾ, ਬਰਤਾਨੀਆ ਜਾਂ ਫਿਰ ਆਸਟ੍ਰੇਲੀਆ ਜਾਂ ਕੈਨੇਡਾ ਵਰਗੇ ਦੇਸ਼ਾਂ ਵੱਲ ਤੁਹਾਡਾ ਧਿਆਨ ਜਾਊਗਾ। ਪਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਸ਼ਹਿਰ ਸਾਡੇ ਏਸ਼ੀਆ ਖਿੱਤੇ ਵਿੱਚ ਪੈਂਦਾ ਹੈ ਅਤੇ ਏਸ਼ੀਆ ਦਾ hongkong ਪੂਰੀ ਦੁਨੀਆ ਵਿੱਚ ਸਭ ਤੋਂ ਮਹਿੰਗਾ ਸ਼ਹਿਰ ਰਹਿਣ ਲਈ ਗਿਣਿਆ ਜਾਂਦਾ ਹੈ। hongkong ਮਹਿੰਗਾ ਕਿਉਂ ਪੈਂਦਾ ਹੈ? ਆਓ ਇਸ ਬਾਰੇ ਤੁਹਾਨੂੰ ਵਿਸ਼ੇਸ਼ ਜਾਣਕਾਰੀ ਦਿੰਦੇ ਹਾਂ। ਦਰਅਸਲ ਇੱਕ ਮਨੁੱਖ ਨੂੰ ਜੀਵਨ ਬਸਰ ਕਰਨ ਦੇ ਲਈ ਜਿਨ੍ਹਾਂ ਚੀਜ਼ਾਂ ਦੀ, ਬੁਨਿਆਦੀ ਚੀਜ਼ਾਂ ਦੀ ਲੋੜ ਹੁੰਦੀ ਹੈ, ਉਹ hongkong ਵਿੱਚ ਪੂਰੀ ਦੁਨੀਆ ਨਾਲੋਂ ਸਭ ਤੋਂ ਮਹਿੰਗੇ ਮੁੱਲ ਤੇ ਮਿਲਦੀਆਂ ਨੇ। ਮਿਸਾਲ ਦੇ ਤੌਰ ਤੇ ਰਹਿਣ ਲਈ ਥਾਂ, ਮੈਡੀਕਲ ਸਹੂਲਤਾਂ ਅਤੇ ਪੜ੍ਹਾਈ ਲਿਖਾਈ ਦਾ ਖਰਚਾ hongkong ਵਿੱਚ ਪੂਰੀ ਦੁਨੀਆ ਨਾਲੋਂ ਸਭ ਤੋਂ ਜ਼ਿਆਦਾ ਚੱਲ ਰਿਹਾ ਹੈ। hongkong ਦਾ ਸਭ ਤੋਂ ਮਹਿੰਗਾ ਸ਼ਹਿਰ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਮੰਨਿਆ ਜਾਂਦਾ ਹੈ ਕਿ hongkong ਦਾ ਇਲਾਕਾ ਘੱਟ ਹੈ ਅਤੇ ਉੱਥੇ ਆਬਾਦੀ ਜ਼ਿਆਦਾ ਹੈ। hongkong ਵਿੱਚ ਤਕਰੀਬਨ ਸੱਤ ਮਿਲੀਅਨ ਲੋਕ ਰਹਿੰਦੇ ਨੇ, ਜਦਕਿ ਉੱਥੋਂ ਦਾ ਇਲਾਕਾ ਇੱਕ ਹਜ਼ਾਰ ਇੱਕ ਸੌ ਛੇ ਸਕੁਏਅਰ ਕਿਲੋਮੀਟਰ ਤੱਕ ਹੀ ਸੀਮਿਤ ਹੈ, ਭਾਵ ਚਾਰ ਸੌ ਸਤਾਈ ਸਕੁਏਅਰ ਮੀਲ ਇਲਾਕੇ ਵਿੱਚ ਸੱਤ ਮਿਲੀਅਨ ਲੋਕ ਵਸਦੇ ਨੇ। ਇਸ ਤੋਂ ਇਲਾਵਾ ਟਰਾਂਸਪੋਰਟੇਸ਼ਨ, ਭਾਵ ਜ਼ਰੂਰੀ ਸਮਾਨ ਦੀ ਢੋਆ ਢੁਆਈ ਦਾ ਖਰਚਾ ਵੀ ਕਾਫੀ ਜ਼ਿਆਦਾ ਉੱਚਾ ਹੀ ਰਹਿੰਦਾ ਅਤੇ ਇਸ ਕਰਕੇ ਵੀ ਕੀਮਤਾਂ ਵਿੱਚ ਅਕਸਰ ਉਚਾਈ ਵੇਖੀ ਜਾਂਦੀ ਹੈ। ਪਰ hongkong ਵਿੱਚ ਇੰਨਾ ਕੁਝ ਮਹਿੰਗਾ ਹੋਣ ਦੇ ਬਾਵਜੂਦ hongkong ਦੇ ਲੋਕਾਂ ਨੂੰ ਇਸ ਦੀ ਬਾਹਲੀ ਦਿੱਕਤ ਮਹਿਸੂਸ ਨਹੀਂ ਹੁੰਦੀ, ਕਿਉਂਕਿ ਉਹਨਾਂ ਦੀ ਕਮਾਈ ਵੀ ਕਾਫੀ ਉੱਪਰ ਹੀ ਚੱਲਦੀ ਹੈ ਤੇ ਉਹ ਇਸ ਮਹਿੰਗਾਈ ਨੂੰ ਠੀਕ ਠਾਕ ਢੰਗ ਨਾਲ ਝੱਲ ਲੈਂਦੇ ਨੇ। ਇਸ ਤੋਂ ਇਲਾਵਾ hongkong ਵਿੱਚ ਉੱਥੋਂ ਦੀ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਜ਼ਿਆਦਾ ਵੱਡੀ ਗਿਣਤੀ ਵਿੱਚ ਟੈਕਸ ਵੀ ਲੋਕਾਂ ਉੱਪਰ ਨਹੀਂ ਥੋਪੇ ਜਾਂਦੇ ਅਤੇ ਜੋ ਲੋਕ ਅਮੀਰ ਵਰਗ ਤੋਂ ਥੋੜ੍ਹਾ ਹੇਠਾਂ ਵਸਦੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਬਕਾਇਦਾ ਸਬਸਿਡੀ ਅਤੇ ਮਦਦ ਵੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਜੇ ਭਾਰਤ ਦੇ ਨਾਲ ਤੁਲਨਾ ਕਰਕੇ ਵੇਖੀਏ ਤਾਂ ਭਾਰਤ ਵਿੱਚ ਇੱਕ ਔਸਤਨ ਵਿਅਕਤੀ ਦੇ ਬਾਹਰ ਜਾ ਕੇ ਖਾਣੇ ਦਾ ਬਿੱਲ ਤਕਰੀਬਨ ਤਿੰਨ ਕੁ ਸੌ ਰੁਪਏ ਬਣਦਾ, ਪਰ ਜੇਕਰ ਉਹੀ ਇੱਕ ਵਿਅਕਤੀ hongkong ਦੇ ਵਿੱਚ ਆਪਣੇ ਲਈ ਬਾਹਰ ਜਾ ਕੇ ਕੁਝ ਮੰਗਵਾਵੇ ਜਾਂ ਖਾਵੇ ਤਾਂ ਉਸ ਦਾ ਭਾਰਤੀ ਕਰੰਸੀ ਦੇ ਹਿਸਾਬ ਨਾਲ ਤਕਰੀਬਨ ਪੰਦਰਾਂ ਸੌ ਰੁਪਏ ਦਾ ਖਰਚਾ ਬਣ ਜਾਵੇਗਾ। ਇਸ ਤਰ੍ਹਾਂ hongkong ਬਣਦਾ ਹੈ ਦੁਨੀਆ ਦਾ ਰਹਿਣ ਲਈ ਸਭ ਤੋਂ ਮਹਿੰਗਾ ਸ਼ਹਿਰ। ਕੁਝ ਰਿਪੋਰਟਾਂ ਮੁਤਾਬਕ ਇਜ਼ਰਾਈਲ ਦੇਸ਼ ਦਾ ਸ਼ਹਿਰ ਤੇਲ ਅਵੀਵ ਵੀ ਪੂਰੀ ਦੁਨੀਆ ਵਿੱਚ ਕਾਫੀ ਮਹਿੰਗਾ ਚੱਲ ਰਿਹਾ ਹੈ, ਕਿਉਂਕਿ ਉੱਥੋਂ ਦੀ ਕਰੰਸੀ ਅਤੇ ਉੱਥੋਂ ਦੀ ਮਹਿੰਗਾਈ ਵੀ ਇਸ ਤਰ੍ਹਾਂ ਉੱਪਰ ਨੂੰ ਵਧੀ ਹੋਈ ਹੈ ਕਿ ਕਈ ਪਾਸੇ ਉਸ ਨੂੰ ਵੀ ਮਹਿੰਗਾ ਸ਼ਹਿਰ ਮੰਨਿਆ ਜਾਂਦਾ ਹੈ ਅਤੇ ਉੱਥੋਂ ਦੀ ਆਬਾਦੀ hongkong ਦੇ ਮੁਕਾਬਲੇ ਕਿਤੇ ਘੱਟ ਹੈ, ਪਰ ਫਿਰ ਵੀ ਤੇਲ ਅਵੀਵ ਸ਼ਹਿਰ ਵੀ hongkong ਵਾਂਗ ਮਹਿੰਗਾਈ ਦੀ ਸੂਚੀ ਵਿੱਚ ਕਾਫੀ ਉੱਪਰ ਚੱਲਦਾ ਹੈ ਤੇ ਇਹ ਦੋਵੇਂ ਸ਼ਹਿਰ ਮਹਿੰਗੇ ਇਲਾਕਿਆਂ ਦੀ ਸੂਚੀ ਵਿੱਚ ਆਮ ਤੌਰ ਤੇ ਸਭ ਤੋਂ ਉੱਪਰ ਵੇਖੇ ਜਾਂਦੇ ਨੇ। ਇਹਨਾਂ ਤੋਂ ਬਾਅਦ ਇਸ ਸੂਚੀ ਵਿੱਚ ਨੰਬਰ ਆਉਂਦਾ ਹੈ ਫਰਾਂਸ ਦੇ ਸ਼ਹਿਰ ਪੈਰਿਸ ਦਾ, ਸਵਿਟਜ਼ਰਲੈਂਡ ਦਾ ਜ਼ਿਊਰਿਕ ਅਤੇ ਸਿੰਗਾਪੁਰ। hongkong ਦੇ ਬਾਰੇ ਤੁਹਾਨੂੰ ਇਹ ਵੀ ਦੱਸ ਦਈਏ ਕਿ hongkong ਇੱਕ ਵੱਖਰੇ ਦੇਸ਼ ਵਜੋਂ ਤਾਂ ਨਹੀਂ, ਪਰ ਇੱਕ ਖੁਦ ਮੁਖਤਿਆਰ ਦੇਸ਼ ਵਜੋਂ ਮਾਨਤਾ ਜ਼ਰੂਰ ਰੱਖਦਾ ਹੈ ਅਤੇ ਚੀਨ ਦਾ ਇੱਕ ਹਿੱਸਾ ਹੋਣ ਦੇ ਬਾਵਜੂਦ ਇਹ ਆਪਣੀ ਇੱਕ ਵੱਖਰੀ ਖੁਦ ਮੁਖਤਿਆਰੀ ਵਾਲੀ ਪਛਾਣ ਵੀ ਦੁਨੀਆ ਦੇ ਨਕਸ਼ੇ ਉੱਪਰ ਰੱਖਦਾ ਹੈ ਅਤੇ hongkong ਦੀ ਰਾਜਧਾਨੀ ਦਾ ਨਾਮ ਵੀ hongkong ਹੀ ਹੈ ਅਤੇ ਇਸ ਤਰ੍ਹਾਂ ਇਹ ਨਿਵੇਕਲਾ ਖਿੱਤਾ ਅਤੇ ਇਲਾਕਾ ਪੂਰੀ ਦੁਨੀਆ ਵਿੱਚ ਸਭ ਤੋਂ ਮਹਿੰਗੇ ਇਲਾਕੇ ਵਜੋਂ ਆਪਣੀ ਪਛਾਣ ਦਰਜ ਕਰਵਾ ਰਿਹਾ ਹੈ।